ਮੈਂ ਕਿਹਾ ਦੇਖ ਲਈਏ, ਲਾ ਲਈਏ, ਭੁੱਖ ਹੀ ਲੱਗੀ ਹੈ ਸਵੇਰੇ ਸਵੇਰੇ।
ਚਾਹ ਨਹੀਂ ਪੀਤੀ?
ਚਾਹ ਤਾਂ ਪੀਤੀ ਆ, ਪਰ ਜਿਹੜਾ ਉਹ ਆ ਨਾ ਅਮਰੂਦ ਖਾਣ ਦਾ ਵਧੀਆ ਹੁੰਦਾ, ਸਵੇਰੇ ਸਵੇਰੇ ਫਰੂਟ ਖਾਣਾ ਚਾਹੀਦਾ ਕਹਿੰਦੇ। ਤੁਸੀਂ ਸੁਣਿਆ?
ਅਸੀਂ ਅਮਰੂਦ ਦੇਖ ਰਹੇ ਹਾਂ ਵੀ ਅਮਰੂਦ ਲਾ ਲਈਏ, ਪਰ ਅਮਰੂਦ ਤੋਂ ਪਹਿਲਾਂ ਅਸੀਂ ਕਰਨਾ ਕੰਮ।
ਹਾਂਜੀ, ਚਲੋ ਜੀ।
ਸੋ ਗੁੱਡ ਮਾਰਨਿੰਗ, ਸਵਾਗਤ ਹੈ ਸਾਰਿਆਂ ਦਾ ਨਵੇਂ ਵਲੌਗ ਤੇ। ਆਸ ਕਰਦਾ ਕਿ ਤੁਸੀਂ ਆਪਣੀ ਆਪਣੀ ਜਗ੍ਹਾ ਰਾਜੀ ਖੁਸ਼ੀ ਹੋਵੋਗੇ। ਸੋ ਆਪਾਂ ਇਸ ਵੇਲੇ ਖੜੇ ਆ ਪਿੰਡ ਚੱਕ ਦੇ ਸਰਾਜ ਦੇ ਵਿੱਚ, ਤੇ ਸਵੇਰ ਦੀ ਰੂਟੀਨ ਇਹੀ ਹੁੰਦੀ ਆ ਕਿ ਪਹਿਲਾਂ ਗੋਹਾ ਕੂੜਾ ਚੱਕਣਾ ਤੇ ਉਸ ਤੋਂ ਬਾਅਦ ਧਾਰਾ ਧੂਰਾ ਚੋ ਕੇ ਤੇ ਬਾਕੀ ਦੇ ਕੰਮ ਕਰਨੇ। ਤੇ ਅੱਜ ਅਸੀਂ ਹੋ ਗਏ ਲੇਟ, ਤੇ ਅੱਜ ਚੱਕਾਂਗੇ ਪਹਿਲਾਂ ਗੋਹਾ ਕੂੜਾ, ਚੱਕ ਕੇ ਤਾਂ ਫਿਰ ਬਾਕੀ ਦੇ ਕੰਮ ਦਿਖਾਵਾਂਗੇ। ਧੁੱਪ ਨਿਕਲ ਆਈ ਹੈ ਮੱਠੀ ਮੱਠੀ।
ਵੀਰ ਜੀ ਤੁਸੀਂ ਦੇਖਿਓ, ਮੈਂ ਤਦ ਤੱਕ ਕੰਮ ਨਿਬੇੜਦਾ, ਤੁਸੀਂ ਦੇਖੋਗੇ।
ਹੈ ਮੈਂ ਕੀ ਦੇਖਾਂ, ਮੈਂ ਵੀ ਤੇਰੇ ਨਾਲ ਹੀ ਦੇਖਦਾ, ਮੈਂ ਵੀ ਤੇਰੇ ਨਾਲ ਹੀ ਦੇਖਦਾ। ਚੱਲ ਆਪਾਂ ਪਹਿਲਾਂ ਗੋਹਾ ਚੱਕਦੇ ਹਾਂ। ਜੋ ਪਹਿਲਾਂ ਚੱਕਾਂਗੇ ਗੋਹਾ, ਗੋਹਾ ਕੂੜਾ ਚੱਕ ਕੇ ਤਾਂ ਤੁਹਾਨੂੰ ਅੱਜ ਦਿਖਾਉਂਦੇ ਆ ਪਿੰਡ ਦੀ ਲਾਈਫ।
ਚਲੋ ਜੀ।
ਆ ਜਾਓ, ਆ ਜਾ ਆ ਜਾ ਆ ਜਾ।
ਲੈ ਵੀ ਜਵਾਨ ਉੱਠ ਕੇ ਆ ਗਿਆ। ਮੈਂ ਤੈਨੂੰ ਕਹਿਣੇ ਲੱਗਾ ਸੀਗਾ, ਮੈਂ ਕਿਹਾ ਆ ਜਾ ਵੀ ਉਹ ਭਰ ਭਰ ਗਿਆ।
ਜਵਾਨ ਕੱਲਾ ਉੱਠ ਕੇ ਆਇਆ, ਜਵਾਨ ਉੱਠ ਕੇ ਆ ਗਿਆ ਵੀ ਬਸ ਦੇਖਣ ਕਿ ਇਹ ਕੀ ਕਰਨਗੇ। ਇਹਨੇ ਕੱਖ ਕਰਨਾ ਕੱਖ ਨਹੀਂ। ਆ ਲੈ ਆ ਲੈ, ਆ ਜਵਾਨ ਆ ਗਿਆ ਤੇ ਆ ਜਵਾਨ ਬਹਿ ਗਿਆ। ਇਹਨੇ ਬਸ ਇਹ ਦੇਖੂਗਾ ਕਿ ਕੱਲ ਆ ਚੱਕ ਲਿਆ ਫੋਨ ਤੇ ਹੁਣੇ ਦੇਖੂਗਾ ਰੀਲਾਂ। ਕੰਮ ਦਾ ਡੱਕਾ ਤੱਕ ਨਹੀਂ ਤੋੜਨਾ, ਕੰਮ ਕਰਨਾ, ਕੰਮ ਆ ਮੁੰਡੇ ਨੇ ਕਰਨਾ।
ਰੀਲਾਂ ਵਾਲਾ ਕੋਟਾ ਪੂਰਾ ਕਰ ਦੇਣਾ ਸਵੇਰੇ ਸਵੇਰੇ,
ਚੱਲ
ਰੀਲਾਂ ਵਾਲਾ ਕੋਟਾ ਪੂਰਾ ਕਰ ਦੇਣਾ ਇਹਨੇ ਸਵੇਰੇ ਸਵੇਰੇ।
ਚੱਲ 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 ਚੱਲ।
ਇਹਨੇ ਰੋਕ ਲਾ, ਹਲੇ ਪੱਲੜ ਤਾਂ ਵਿਛਾ ਲੈਣ ਦੇ।
ਵਿਸ਼ਾਲਾ ਪੱਲੜ। ਆ ਗਾਵਾਂ ਖੜੀਆਂ, ਮੱਝ ਨਾਟ ਹੇਅਰ, ਓਨਲੀ ਗਾਂ। ਸੋ ਚੱਕਾਂਗੇ ਗੋਹਾ, ਗੋਹਾ ਚੱਕ ਕੇ ਤਾਂ ਕਰਕੇ ਸਫਾਈ, ਤੇ ਉਸ ਤੋਂ ਬਾਅਦ ਦਾ ਕੰਮ ਰੋਟੀ ਪਾਣੀ ਦਾ।
ਪਾਊਚ ਪਾਏ ਆ।
ਯਾਰ ਤਿੰਨ ਪਾਊਚ ਪਾਏ ਤੁਸੀਂ, ਕਾਫੀ ਇੰਨੀ ਹਾਰਡ ਥੋੜੋ ਦੇਈਦੀ ਹੁੰਦੀ ਹੈ, ਤੁਸੀਂ ਤਾਂ ਹਾਰਡ ਹੀ ਬਣਾਤੀ। ਮੈਂ ਤਾਂ ਸਾਰੀ ਰਾਤ ਬੈਠਾ ਹੀ ਰਿਹਾ, ਹੁਣ ਵੀ ਦੇਖਦਾ, ਹੁਣ ਵੀ ਦੇਖਦਾ।
ਉਹ ਨਹੀਂ, ਉਹਦਾ ਆਪਾਂ ਉਹ ਤਾਂ ਭਰਾ ਨੇ ਦੁਪਹਿਰੇ ਪਾਏ ਆ, ਆਪਾਂ ਤਾਂ ਸ਼ਾਮੀ।
ਹਲੇ ਕਾਰ ਪਰ ਲੰਘੇ ਸੀ।
ਕਦੋਂ?
ਆਹਾ ਵੀਹ ਕੁ ਮਿੰਟ ਪਹਿਲਾਂ।
ਮੈਂ ਹਲੇ ਦੋ ਘੰਟੇ ਹੋਇਆ ਫੋਨ ਕੀਤੇ ਨੂੰ ਉਦੋਂ।
ਠੰਡ ਵੈਸੇ ਤਾਂ ਸਵੇਰ ਸ਼ਾਮ ਦੀ ਹੋਈ ਆ, ਦਿਨੇ ਤਾਂ ਧੁੱਪ ਨਿਕਲੀ, ਪਰ ਅੱਜ ਥੋੜੀ ਹਵਾ ਚੱਲਦੀ। ਪਰ ਜਿੱਥੇ ਮੈਂ ਹੈਗਾ ਇਹ ਹੈਗਾ ਪੱਧਰਾ, ਡੇਰੇ 'ਚ ਰਹਿੰਦੇ ਆ ਤੇ ਆਲੇ ਦੁਆਲੇ ਸਾਰੇ ਪਾਸੇ ਖੱਤੇ ਖੱਤੇ ਆ, ਤੇ ਇਸ ਕਰਕੇ ਇੱਥੇ ਠੰਡ ਜ਼ਿਆਦਾ ਮਹਿਸੂਸ ਹੁੰਦੀ ਆ। ਸੋ ਹੁਣ ਵੈਸੇ ਅੱਜ ਹਵਾ ਵੀ ਚੱਲ ਰਹੀ ਆ ਪਿੱਛੇ ਸਾਰੇ ਦਰਖਤਾਂ ਦਰੁਖਤਾਂ ਤੇ, ਤਾਂ ਕਰਕੇ ਵੀ ਠੰਡ ਅੱਜ ਥੋੜੀ ਜਿਹੀ ਜ਼ਿਆਦਾ ਮਹਿਸੂਸ ਹੋਈ ਆ। ਗੋਹਾ ਚੱਕ ਕੇ ਉਸ ਤੋਂ ਬਾਅਦ ਖਾਵਾਂਗੇ ਪ੍ਰਸ਼ਾਦਾ, ਤੇ ਪ੍ਰਸ਼ਾਦਾ ਪਾਣੀ ਚੱਕ ਕੇ ਆਪਾਂ ਜਾਵਾਂਗੇ ਇੱਥੋਂ। ਕੱਲ੍ਹ ਮੈਂ ਆਇਆ ਸੀ ਸ਼ਾਮੀ, ਸ਼ਾਮੀ ਮੈਂ ਪਹੁੰਚ ਗਿਆ ਸੀ ਪੰਜ ਛੇ ਵਜੇ, ਤੇ ਰਾਤ ਵੀ ਬਹੁਤ ਠੰਡ ਸੀ। ਰਾਤੀ ਇਹਨਾਂ ਨੇ ਕੌਫੀ ਬਣਾਈ, ਉਹ ਕੌਫੀ ਬਣਾ ਪਾਤੀ ਕਿਤੇ। ਮੋਸਟਲੀ ਤਾਂ ਆਪਾਂ ਇੱਕ ਅੱਧਾ ਪਾਊਚ ਹੀ ਪਾਉਂਦੇ ਆ, ਇਹਨਾਂ ਨੇ ਦੋ ਤਿੰਨ ਪਾਊਚ ਪਾਤੇ। ਕਫੀਨ ਹੁੰਦੀ ਜ਼ਿਆਦਾ, ਰਾਤੀ ਤਾਂ ਬਹੁਤ ਕੰਮ ਖਰਾਬ ਹੋ ਗਿਆ ਸੀ, ਬਟ ਹੌਲੀ ਹੌਲੀ ਨੀਂਦ ਆ ਗਈ। ਤੇ ਸਵੇਰੇ ਉੱਠਦੇ ਤਾਂ ਪੈਰ ਥੱਲੇ ਲੱਗਦਾ ਨਹੀਂ ਸੀ, ਇੰਨੀ ਠੰਡ ਆ। ਤੇ ਹੁਣ ਧੁੱਪ ਨਿਕਲੀ ਆ, ਧੁੱਪੇ ਖੜਦੇ ਆ, ਪਰ ਹਵਾ ਚੱਲੀ ਜਾਂਦੀ ਠੰਡੀ ਠੰਡੀ। ਤੇ ਬਹੁਤ ਕੁਛ ਖਾਂਦੇ ਆ, ਕੋਈ ਪ੍ਰਸ਼ਾਦਾ ਪਾਣੀ ਛਕ ਕੇ ਤਾਂ ਫੇਰ ਜਾਵਾਂਗੇ। ਦੁਪਹਿਰਾ ਹੋ ਹੀ ਜਾਣਾ ਇੱਥੋਂ ਜਾਂਦੇ ਜਾਂਦਿਆਂ ਨੂੰ। ਤੇ ਬਾਕੀ ਮੈਂ ਦਿਖਾਉਂਦਾ ਤੁਹਾਨੂੰ ਡੇਰੇ।
ਸ਼ਾਮੇ ਵੇ ਜਾਣੀ ਸ਼ਾਮੇ
ਨਹੀਂ ਨਹੀਂ, ਸ਼ਾਮ ਨਹੀਂ ਪੈਣੀ ਐ ਓਏ, ਅੱਜ ਸ਼ਾਮ ਨਹੀਂ ਪੈਣੀ। ਅੱਜ ਮੈਂ ਪਹਿਲਾਂ ਫਗਵਾੜੇ, ਨਹੀਂ ਨਹੀਂ, ਮੈਂ ਫਗਵਾੜੇ ਨੂੰ ਜਾਣਾ।
ਸ਼ਾਮ ਪੈ ਕੋਈ ਨਹੀਂ, ਵੀ ਜਾਣਾ।
ਨਹੀਂ ਨਹੀਂ, ਤੁਹਾਡੇ ਨਾਲ ਨਹੀਂ ਨਾ ਮੈਂ ਜਾਣਾ, ਤੁਹਾਡੇ ਨਾਲ ਤਾਂ ਗਿਆ ਫਿਰ ਬੰਦਾ ਮੁੜਦਾ ਨਹੀਂ, ਬੰਦਾ ਜਾਂਦਾ ਫਗਵਾੜੇ ਨੂੰ, ਜਲੰਧਰ ਘੁੰਮ ਕੇ ਕਿਤੇ ਪਾਸੇ ਆਉਂਦਾ, ਮੇਰੇ ਉੱਪਰ ਸੈੱਟ ਨਹੀਂ ਰੋਜ਼।
ਆਹੋ ਨਾ ਕੋਈ ਨਹੀਂ, ਟਾਈਮ ਨਾਲ ਪਹੁੰਚ ਕਰਦਾ।
ਤੇ ਮੈਂ ਜਾਣਾ ਤੇ ਫਿਰ ਮੈਂ ਕੋਈ ਨਹੀਂ, ਅਗਲੀ ਵਾਰ ਨੂੰ ਆਉਂਗਾ ਫੇਰ ਟਾਈਮ ਕੱਢਾਂਗੇ ਖੁੱਲਾ, ਠੀਕ ਹੈ?
ਫੇਰ ਤੂੰ ਨਿਕਲਣਾ ਨਹੀਂ।
ਨਾ ਨਿਕਲਣਾ ਨਿਕਲਣਾ ਕਿੱਦਾਂ ਕਿਉਂ ਨਹੀਂ। ਚੱਲ ਤੂੰ ਆਹ ਰੱਖ ਤੇ ਫਿਰ ਚੱਲੀਏ ਆਪਾਂ।
ਹਾਂ।
ਗੋਹਾ ਚੱਕਣ ਤੋਂ ਬਾਅਦ ਆਹ ਵੀ ਸਾਫ਼ ਸਫਾਈ ਜ਼ਰੂਰੀ ਆ, ਪੂਰਾ ਕਲੀਨ ਕਰਕੇ ਰੱਖਦੇ ਆ ਇਹ ਆ ਜਿਹੜਾ ਮੱਝਾਂ ਦਾ ਬਾੜਾ ਜਿਹਾ ਨਾ, ਸੌਰੀ ਗਾਵਾਂ ਦਾ, ਮੱਝ ਤਾਂ ਹੈ ਹੀ ਨਹੀਂ ਇੱਥੇ ਕੋਈ। ਲਓ ਜੀ, ਕਿਆ ਬਾਤ ਆ, ਆਹ ਕੰਮ ਹੈ ਜੀ, ਇਹ ਕੰਮ ਚੱਕਣਾ ਔਖਾ ਹੋ ਜਾਂਦਾ, ਪਰ ਜੇ ਦੁੱਧ ਪੀਣਾ ਆ, ਮੱਖਣ ਖਾਣਾ ਤੇ ਕਰਨਾ ਹੀ ਪੈਣਾ। ਜਾ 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 ਜਾ, ਹੁਣ ਤਾਂ ਹੱਥ ਲਾਉਣਾ ਨਹੀਂ ਪਿਛਲੇ ਨੇ।
ਉਹ ਨਹੀਂ ਕੁਝ ਕਰਦਾ, ਉਹ ਗੇਟ ਖੋਲੀ।
ਹੈਂ
ਆਇਆ ਵਾਸੇ।
ਤੂੰ ਬਸ ਕਰ, ਗਾਇਸ ਲੱਗਦੀ ਗਾਇਸ ਦੀ। ਚੱਲ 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 ਚੱਲ, ਅਯੋ ਲੈ ਕੇ ਜਾਣਾ ਬਾਹਰ, ਸਿੱਟਣ ਜਾਣਾ ਇਹਨੂੰ। ਲਓ ਜੀ, ਇੱਥੇ ਇਹ ਆਪਾਂ ਸੱਟ ਕੇ ਜਾਂ ਤਾਂ ਇਹਨੂੰ ਪੱਥਾਂਗੇ, ਪੱਥ ਕੇ ਪਾਥੀਆਂ ਬਣਾਵਾਂਗੇ ਇਹਦੀਆਂ, ਜਾਂ ਤਾਂ ਇੱਕ ਪਾਸੇ ਇਹਨੂੰ ਸਿੱਟ ਦੇਵਾਂਗੇ।
ਮੱਥਣਾ ਹੀ ਹੈ।
ਪੱਥਣਾ ਸਾਰਿਆਂ ਦੀ ਇੱਕ ਇੱਕ ਜਗ੍ਹਾ ਪੱਥਣਾ ਕਿ ਸਾਰੀਆਂ ਉਹਦਾ ਪਾਥੀਆਂ ਪੱਥ ਕੇ ਜਾਣੀਆਂ
ਪਾਥੀਆਂ ਪਾਥੀਆਂ ਦੀਆਂ ਬਸ ਇੱਥੇ।
ਹੁਣੇ ਹੀ?
ਹੋਰ ਹੋਰ।
ਕੀ ਸੋਚਦਾ ਫੇ ਹੁਣ?
ਆਪਾਂ ਥੋੜੀ ਬਸਣਾ, ਉਹ ਤਾਂ ਮਾਤਾ ਨੇ ਬਸਣਾ।
ਅੱਛਾ, ਮਾਤਾ ਨੇ ਪੱਥਣਾ।
ਆਪਣਾ ਕੰਮ ਡਿਲੀਵਰ ਕਰਨਾ ਸਮਾਨ।
ਓਕੇ, ਡਿਲੀਵਰ ਕਰ ਦੋ ਫੇ ਇੱਥੇ।
ਆ ਡਿਲੀਵਰ ਕਰਤਾ ਆ।
ਦੇਖੋ ਤੇ ਆ ਜ਼ਿੰਦਗੀ ਪਿੰਡ ਖੁੱਲਾ, ਸਾਰੇ ਪਾਸੇ ਖੁੱਲਾ, ਇੱਕ ਨਹੀਂ ਯਾਰ। ਚਾਹ ਦਾ ਕੱਪ ਲੈ ਕੇ ਤੇ ਖੜਾ। ਅੱਜ ਤਾਂ ਅੱਜ ਹਵਾ ਚੱਲਦੀ ਕਰਕੇ ਇਹਨੇ ਕੰਮ ਖਰਾਬ ਕੀਤਾ ਆ, ਨਹੀਂ ਤੇ ਉਦਾਂ ਜੇ ਧੁੱਪ ਟਿਕੀ ਆ ਆਰਾਮ ਨਾਲ ਇੱਥੇ ਖੜਾ ਰਹੇ, ਚਾਹ ਪਾਣੀ ਪੀਵੇ, ਕਿਸੇ ਦਾ ਰੌਲਾ ਰੱਪਾ ਨਹੀਂ, ਕਿਸੇ ਦਾ ਸ਼ੋਰ ਸ਼ਰਾਬਾ ਨਹੀਂ, ਕੋਈ ਬੱਸ ਨਹੀਂ, ਕੋਈ ਗੱਡੀ ਨਹੀਂ। ਜਿਹੜਾ ਸਕੂਨ ਆ ਇਹ ਇੱਥੇ ਹੀ ਆ। ਆਹ ਆ ਜੀ ਡੇਰਾ ਸੰਤਾਂ ਦਾ, ਤੇ ਇੰਨਾ ਕੁ ਸਕੂਨ ਆ ਨਾ ਇੱਥੇ, ਮਤਲਬ ਪੱਧਰੇ। ਤੇ ਆਹ ਜਿਹੜਾ ਆਲੇ ਦੁਆਲੇ ਦਿਖ ਰਿਹਾ ਇਹ ਸਾਰੇ ਖੱਤੇ ਇਹਨਾਂ ਦੇ ਹੀ ਆ। ਤੇ ਆਹ ਕਿਸੇ ਬੰਦੇ ਨੇ ਨਾ ਸੋਲਰ ਸਿਸਟਮ ਲਵਾਇਆ। ਇਹ ਮਤਲਬ ਉੱਦਾਂ ਤਾਂ ਖੂਹਾਂ ਦੀ ਜਿਹੜੀਆਂ ਲਾਈਟ ਹੁੰਦੀ ਆ ਉਹ ਵੱਖਰੀ ਹੁੰਦੀ ਆ, ਤੇ ਆਹ ਕਿਸੇ ਬੰਦੇ ਨੇ ਆਪਣੇ ਆਪ ਹੀ ਸੋਲਰ ਲਵਾ ਲਿਆ ਆਪਣੇ, ਤੇ ਹੁਣ ਇਹ ਸੋਲਰ ਤੋਂ ਹੀ ਬਿਜਲੀ ਪੈਦਾ ਹੁੰਦੀ ਆ, ਤੇ ਸੋਲਰ ਤੋਂ ਹੀ ਖੂਹ ਦੀ ਜਿਹੜੀ ਮੋਟਰ ਆ, ਮੋਟਰ ਵੱਡੀ ਹੁੰਦੀ ਆ ਨਾ, ਤਾਂ ਕਰਕੇ ਐਡਾ ਸੋਲਰ ਸਿਸਟਮ ਲੱਗਾ, ਤੇ ਉਹ ਜਿਹੜੀ ਮੋਟਰ ਚਲਾਉਂਦੇ ਆ। ਉਹ ਸਾਡਾ ਬਿੱਲਾ ਭਾਜੀ ਲੱਗਾ। ਬਿੱਲਾ ਭਾਜੀ ਕੀ ਕਰਦਾ? ਨੱਕਾ ਮੋੜਦਾ ਨਾ। ਹਾਂ, ਦੇਖੋ ਹਵਾ ਚੱਲਦੀ।
ਐਨ ਠੰਡੀ ਠਾਰ। ਉਹ ਬਤਾ ਜਾ ਭਾਜੀ, ਏਦਾਂ ਨਾ ਕਹੀ ਚੱਲ ਅੱਜ ਦਾ ਮੀਂਹ ਦੱਸਿਆ। ਅਨੀਟਾ ਭਾਜੀ।
ਬੱਦਲਵਾਈ ਆ, ਰਾਤ ਨੂੰ ਆ ਮੀਂਹ ਦੱਸਿਆ।
ਮੀਂਹ ਆ ਜਾਵੇ ਨਾ ਤਾਂ ਤੁਸੀਂ ਇੱਥੇ, ਅੱਜ ਵੀ ਇੱਥੇ, ਅੱਜ ਵੀ ਇੱਥੇ।
ਹੈਗਾ ਰਾਤ ਨੂੰ ਮੀਂਹ ਦੱਸਿਆ। ਹੈਗਾ ਤਾਂ ਉਹਦਾ, ਪਰ ਥੋੜਾ ਜਿਹਾ ਤੀਹ ਪਰਸੈਂਟ ਹੀ ਆ, ਚਾਲੀ ਪਰਸੈਂਟ ਆ,
ਨਹੀਂ ਨਹੀਂ, ਅੱਜ ਮੈਂ ਚੱਲ ਜਾਣਾ। ਅਨੀਟਾ ਭਾਜੀ ਸਾਡਾ ਸਿਕਿਉਰਿਟੀ ਗਾਰਡ ਡੇਰੇ ਦਾ।
ਚਾਲੀ ਪਰਸੈਂਟ।
ਭਾਈ ਇੰਨੀ ਦਾ ਅੱਜ ਦਾ ਹਵਾ ਚੱਲਦੀ ਕਰਕੇ ਜ਼ਿਆਦਾ ਕੰਮ ਨਹੀਂ ਖਰਾਬ ਕਰਤਾ
ਥੋੜਾ ਚੱਲਦਾ ਮੌਸਮ
ਠੰਡ ਵੱਧ
ਹੈ।
ਖਰਾਬ ਹੋਊ, ਮੌਸਮ ਬੱਦਲਬਾਈ ਹੋਊ ਰਾਤ ਤੇ।
ਜੇ ਕਿਤੇ ਮੀਂਹ ਮੂੰਹ ਪੈ ਗਿਆ ਨਾ, ਇਹਨੇ ਠੰਡ ਠੰਡ ਹੋਰ
ਉਹ ਠੰਡ
ਬਹੁਤ ਠੰਡ ਹੋ ਜਾਣੀ ਆ, ਬਹੁਤ ਹੋ ਜਾਣੀ ਆ।
ਕਰ ਦੇਣੀ ਆ ਨਾ।
ਸਕੂਲ ਜਾਣਾ ਔਖਾ ਹੋ ਜਾਣਾ, ਮੈਨੂੰ ਤਾਂ ਸਕੂਲ ਦੀ ਟੈਨਸ਼ਨ ਵੀ।
ਠੰਡ ਹੁਣ ਵਧਣੀ ਆ ਇੱਕਦਮ।
ਤੇ ਸਕੂਲੇ ਮੀਂਹ ਪੈਣ ਲੱਗ ਪਿਆ ਤਾਂ ਕਿਹੜਾ ਸਕੂਲੇ ਨਹੀਂ ਜਾਣਾ, ਤੇ ਉਹਨਾਂ ਨੇ ਲੈ ਹੀ ਜਾਣਾ ਬੈਨ ਦੇ ਵਿੱਚ।
ਠੰਡ ਤਾਂ ਲੱਗਦੀ ਆ।
ਤੇ ਠੰਡ ਵਾਲੇ ਕੋਟੀਆਂ ਟੋਪੀਆਂ ਪਾ ਲਿਓ।
ਆਹ ਬੜੇ ਬੜੇ ਕੋਟ ਕੱਢੋ।
ਆਹੋ, ਏਡੇ ਏਡੇ ਸਾਂਭੇ ਆ।
ਉਹ ਕੱਢਣੇ ਪੈਣੇ। ਹੁਣ ਤਾਂ ਪੰਪ ਤੇ ਵੀ ਜਾਣਾ, ਉਹ 'ਚ ਵੀ ਕਿੰਨੀ ਠੰਡ ਲੱਗੂਗੀ, ਫੇਰ ਕਹਿਣਾ ਪੈਣਾ ਇੱਕ ਕੋਟ।
ਕੰਬ ਤਾਂ ਉਹਨੂੰ ਮੈਂ ਕਿਹਾ, ਕਹਿੰਦਾ ਤੁਸੀਂ ਵੀ ਚੱਲੋ ਮੇਰੇ ਨਾਲ ਕੰਬ ਤੇ। ਮੈਂ ਕਿਹਾ ਮੇਰਾ ਔਖਾ, ਮੈਨੂੰ ਤਾਂ ਭੀੜ ਦੇਖ ਕੇ ਉਸ ਤਰ੍ਹਾਂ ਹੋਣ ਲੱਗ ਪੈਂਦਾ। ਕਹਿੰਦਾ ਉੱਥੇ ਕਿੱਥੇ ਭੀੜ ਹੋਣੀ ਆ? ਮੈਂ ਕਿਹਾ ਸਾਲਿਆ ਕੰਬ 'ਚ ਨਾ ਭੀੜ ਹੋਈ ਤਾਂ ਹੋਰ ਭੀੜ ਹੋਣੀ ਕਿੱਥੇ ਆ? ਮੈਂ ਕਿਹਾ ਕੌਣ ਕਹਿੰਦਾ ਕਿ ਰੀਲਾਂ ਖਤਮ ਨਹੀਂ ਹੁੰਦੀਆਂ? ਇਹ ਬੰਦੇ ਨੇ ਰੀਲਾਂ ਚਲਾ ਚਲਾ ਕੇ ਢਾਈ ਤਿੰਨ ਘੰਟੇ ਰੀਲਾਂ ਖਤਮ ਕਰਤੀਆਂ। ਥੱਲੇ ਕੀ ਕਹਿੰਦੇ, ਕੀ ਲਿਖਿਆ ਹੁੰਦਾ ਸੀ?
ਕਹਿੰਦੇ ਸੌਰੀ ਵੈਂਟ ਰੋਂਗ।
ਹਾਂ, ਕਹਿੰਦੇ ਨਾ ਰੀਲ ਜਿੰਨੀ ਮਰਜ਼ੀ ਦੇਖੋ ਖਤਮ ਨਹੀਂ ਹੁੰਦੀ, ਰੀਲ ਹੀ ਖਤਮ ਕਰ ਦਿੱਤੀ ਚਲਾ ਚਲਾ ਕੇ। ਉਹ ਕਹਿੰਦੇ ਸਾਡੇ ਕੋਲ ਰੀਲੇ ਹੈ ਨਹੀਂ, ਹੁਣ ਉੱਠੋ ਬੈੱਡ ਤੋਂ ਉੱਪਰ।
ਨੈਟ।
ਕੀ ਆ, ਸਮਾਨ ਫੜਾਉਣਾ ਸੀ ਹੈ? ਹੈਗਾ ਸਾਡੇ ਲੈ ਉੱਦਾਂ ਕੋਈ ਸੇਵਾ
ਆੜ ਕਰਦੇ ਆ।
ਐਂਦੀ ਚੱਲੀਏ ਹੈਗਾ। ਕਰੇ ਭਾਜੀ ਸਾਨੂੰ ਕੋਈ ਕਹੀ ਕੋਈ ਫੜਾ ਕੇ ਕੰਮ ਕਹਿਣ ਲੱਗਾ, ਪਰ ਭਾਈ ਨੇ ਤਾਂ ਹਾਂ ਰੰਬਾ ਰੰਬਾ ਫੜਾ ਕੇ ਤੇ ਸਾਨੂੰ ਕਹਿੰਦਾ ਲੈ ਜਾਓ। ਆੜ ਕੱਢਦਾ ਭਾਜੀ।
ਦਵਾਈ ਲਿਆਉਣਾ, ਕਲੱਚ ਲੈ ਕੇ ਆਏ ਹੋਇਆ ਕੋਨੂੰ ਕੋਈ ਨਹੀਂ ਆਉਣਾ, ਮੈਂ ਆਪੇ ਦੇ ਦੇਣਾ।
ਕਿਵੇਂ?
ਕਲੱਚ ਇਹਦਾ ਪੰਪ ਦਾ।
ਅੱਛਾ।
ਉਹਦੇ ਨਾਲ ਇੰਨੀ ਕੁ ਨਾਲੀ ਹੁੰਦੀ ਆ ਮੂਹਰੇ, ਇਦਾਂ ਉਹ ਦੱਬਣ ਵਾਲਾ ਹੁੰਦਾ।
ਸਪਰੇਅ ਕਰਨ ਲਈ।
ਆਹੋ, ਫਿਰ ਆਇਆ ਇਹ ਤੇ ਮਾਰ ਦਿਆਂਗੇ ਪੰਪ ਇੱਕ, ਨਾਲੇ ਮਰ ਜਾਂਦੀ ਆ ਫਿਰ।
ਸਹੀ ਹੈ, ਸਹੀ ਹੈ।
ਟੂ ਫੋਰਟੀ ਤਾਂ ਪਈ ਆ।
ਆਵੇ ਬਾਗ ਲੱਗਾ,
ਆ ਉਦਾਂ ਕੱਖ ਜੇ ਕੱਟਣੇ ਔਖੇ।
ਆਹੋ, ਵੀ ਕੱਖ ਕੁੱਖ ਨਹੀਂ ਹੁੰਦਾ।
ਲਸਣ ਬੀਜਿਆ ਵਿੱਚ ਅਨਦਰ।
ਹੂੰ ਯਾਰ ਲੜੀ ਨਾ ਜਾਓ ਹੁਣ, ਲੈ ਵੀ ਆਓ ਖਾਣ ਨੂੰ।
ਭੋਗ ਲਾਣ।
ਭੋਗ ਲਵਾ ਕੇ ਦਬ ਦਬ ਲਿਆਓ, ਖਾਈਏ ਦਬ ਦਬ।
ਸਹੀ ਬਣਿਆ ਤਾਂ।
ਕਿਆ ਬਾਤ ਹੈ, ਚੌਲ ਬਣਾਤੇ ਆ। ਕਿਆ ਬਾਤ ਹੈ, ਕਿਆ ਬਾਤ ਹੈ। ਪਲੇਟਾਂ 'ਚ ਪਾਓ, ਉਹਦੇ ਨਾਲ ਸਬਜ਼ੀ ਉਹ ਖਾਈਏ।
ਹੋਰ
Thank you, thank you.
ਆਹ ਮੁੰਡਾ ਨੰਬਰ ਲੈ ਜਾਂਦਾ ਹਰ ਵੇਲੇ ਕੰਮ
ਲਓ ਜੀ, ਚਲੋ ਜੀ, ਸਹੀ ਗੱਲ।
ਬਣਾਏ ਤਾਂ ਮੈਂ ਆ।
ਕਰਨ 'ਚ ਹਰ ਵੇਲੇ। ਆਇਆ ਬਾਈ ਨੀੜੇ ਭਾਜੀ।
ਉਧਰ ਹੀ।
ਉਹ ਅੱਛਾ, ਉਧਰ ਖਾਣੀ ਆ, ਚਲੋ ਠੀਕ ਆ।
ਬਹੁਤ ਵਧੀਆ ਚੌਲ ਬਣਾਏ ਕੁੜੀ ਨੇ। ਸਬਜ਼ੀ ਸਾਡੀ ਚਾਚੀ ਨੇ ਬਣਾਈ ਆ ਤੇ ਚੌਲ ਕੁੜੀ ਨੇ ਬਣਾਏ ਸਵੇਰੇ ਉੱਠ ਕੇ। ਬਹੁਤ ਚਿਰ ਦੇ ਇਹਦੇ ਪਿੱਛੇ ਪਈ ਸਵੇਰ ਦੇ ਵੀ ਬਣਾ ਦੇ ਤੋਂ ਬਣਦੇ ਨਹੀਂ, ਪਰ ਬਹੁਤ ਵਧੀਆ ਬਣਾਏ।
ਇਹ ਚੌਲਾਂ ਦੀ ਇੱਕ ਖਾਸੀਅਤ, ਇਹਨੂੰ ਕੋਟ ਬਣਨਾ ਬਣੇ ਬਣਾਏ ਜਾਂਦੇ।